ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਤਕਰੀਬਨ ਤਕਰੀਬਨ ਆਪਾਂ ਤੁਹਾਨੂੰ 6 ਗਾਵਾਂ ਦਿਖਾਵਾਂਗੇ, ਚੰਗੀ ਕੁਆਲਿਟੀ ਦੀਆਂ, ਦੰਦਾਂ 'ਚ ਵੀ ਦਿਖਾਵਾਂਗੇ, ਪਹਿਲਣਾ ਤੇ ਦੂਜੇ ਸੂਏ। ਕੁਆਲਿਟੀ ਹੈਗੀ ਆ ਫੁੱਲ ਓਕੇ ਦੀ ਰਿਪੋਰਟ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਰੇਟ ਬਾਈ ਹੋਰਾਂ ਦਾ ਬਿਲਕੁਲ ਜਾਇਜ਼ ਹੁੰਦਾ ਹੈ ਆਮ ਵਪਾਰੀਆਂ ਦੇ ਮਾਮਲੇ 'ਚ ਜੇ ਗੱਲ ਕਰ ਲਈਏ। ਜਿਵੇਂ ਤੁਹਾਨੂੰ ਅਕਸਰ ਦੱਸਦਾ ਹੁੰਦਾ ਵੀ ਪੂਰੇ ਪੰਜਾਬ 'ਚ ਮੰਦਾ ਹੁੰਦਾ। ਬਾਕੀ ਅੱਜ ਬਾਈ ਨਾਲ ਕਰਦੇ ਆ ਗੱਲਬਾਤ ਵੀ ਅੱਜ ਦੇ ਰੇਟ ਕਿਵੇਂ ਰਹਿਣਗੇ। ਇੱਕ ਤਾਂ ਤਾਜੀ ਦਿਖਾਵਾਂਗੇ ਤੇ ਜੇਰ ਤੇ ਵੀ ਮਾਰਦੀ ਗਹਿਰੀ ਕੈਮਰਾ, ਜੇਰ ਵੀ ਇਹਦੀ ਡੰਨਾ। ਬਾਕੀ ਆਜੋ, ਗੱਗੀ ਨਾਲ ਮਿਲਾ ਦਨੇ। ਆ ਜਾ ਗੱਗੀ ਫਿਰ।
ਹੋਰ ਬਾਈ GuRi?
ਹੋਰ ਕਿਵੇਂ ਆ?
ਠੀਕ ਹੈ ਵੀਰੇ, ਵਧੀਆ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਵੀਰੇ।
ਚੱਲਦਾ ਕੰਮ ਚੰਗਾ?
ਕਿਰਪਾ ਬਾਬੇ ਦੀ।
ਕਰ ਦਈਏ ਫਿਰ ਇੱਥੋਂ ਸ਼ੁਰੂ।
ਹਾਂਜੀ ਹਾਂਜੀ ਵੀਰੇ।
ਤੋਰੋ ਇਹਨੂੰ ਖੋਲ ਕੇ।
ਤੋਰ ਬਾਈ।
ਸੂਆ ਕਿਹੜਾ ਇਹਦਾ?
ਇਹਦਾ ਸੂਆ ਪਲੂਣ ਆ ਵੀਰੇ।
ਪਹਿਲਾ?
ਪਹਿਲਾ ਸੂਆ।
ਆ ਕੱਦ ਬਹੁਤ ਵੱਡਾ ਨਾ।
ਕੱਦ ਬਹੁਤ ਆ ਵੀਰੇ, ਫੁੱਲ ਸਾਈਜ਼ ਆ ਜਮਾ, ਵੱਡੀ ਆ, ਚੰਗੀ ਪਲੀ ਹੋਈ ਆ ਸਮੀ ਆ, ਫੁੱਲ ਸਾਈਜ਼ ਆ ਜਮਾ।
ਆ ਕੱਦ ਆ ਗਿਆ ਫੁੱਲ ਵੱਡਾ।
ਥਣ ਥੁਣ ਬਹੁਤ ਸੋਹਣਾ ਲੱਗਿਆ ਗੁਰੀ ਬੱਚੀ।
ਪ੍ਰਿੰਟ ਵੈਜ ਵੀ ਸੋਹਣੀ ਆ ਤੇ ਆਰਡਰ ਰੱਖਦੀ ਆ ਬਾਹਰ ਵਾਲੀਆਂ ਗਾਵਾਂ ਵਾਂਗੂ ਫਿਕਸ।
ਹਾਂ। ਬਸ ਬਈ।
ਕਦੋਂ ਕਦੀ ਸੂਈ ਆ?
ਬਾਈ ਸੂਈ ਇਹ ਤੜਕੇ 6 ਵਜੇ ਸੂਈ ਆ ਗੁਰੀ।
ਤੜਕੀ 6 ਵਜੇ ਦੀ ਸੂਈ ਹੋਈ ਆ, ਜੇਰ ਜੱਪਾ ਡਾਨਾ।
ਹਾਂ। ਡਨ ਹੈ ਵੀਰੇ, ਬੋਲਾ 5-6 ਕਿਲੋ ਕੱਢਿਆ ਹੋਇਆ ਗੁਰੀ ਇਹਦਾ ਹੁਣ ਬੱਚੀ ਦਾ।
ਫਸੀ ਹੋਈ ਦੀ ਫੁੱਲ
ਜਮਾ ਫਸੀ ਦੀ, ਬੈਠੇ ਨਹੀਂ ਅੰਦਰ ਦੀ, ਮਾਂ ਚੱਲ ਕੱਢ ਦਿੰਦੇ ਆ।
ਆ। ਕੱਦ ਵੀ ਫੁੱਲ ਵੱਡਾ ਤੇ ਆਰਡਰ ਕੁਆਲਿਟੀ ਵੀ ਬਾ ਕਮਾਲ ਆ ਤੇ ਥਣ ਦਾ ਸਾਈਜ਼ ਆ ਜਿਹੜਾ ਉਹ ਕਹਿ ਸਕਦੇ ਆਪਾਂ ਵੀ 100 ਦਾ 100 ਆ ਜਮਾ।
ਫੇਸ ਦਿਖਾਈ ਮਾੜਾ ਜਿਹਾ ਬੱਚੀ ਦਾ ਗੁਰੀ, ਫੇਸ ਦੇਖੀ ਬੱਚੀ ਦਾ।
ਇੱਥੋਂ ਘੁਮਾ ਕੇ ਉਰਾਂ ਉਰਲੇ ਬੰਨੇ ਕਰ ਦੀ।
ਥੋੜਾ ਬੱਚੇ ਦਾ ਕਰਦੀ ਹੈ ਗੁਰੀ ਨਾ ਪੁੱਤ।
ਬੋਚ ਕੇ ਬੋਚ ਕੇ ਬੋਚ ਕੇ ਲੈ ਚੱਲ ਇਹਨੂੰ, ਘੁਮਾ ਲੈ ਇੱਥੋਂ, ਇੱਥੋਂ ਘੁਮਾ ਲੈ, ਐ ਨੂੰ ਲੈ ਚੱਲ ਗੇੜਾ, ਉਧਰ ਹੀ ਦਬਾ ਦੇ ਗੇੜਾ।
ਲੈ ਲਿਆ, ਕੋਈ ਨਾ, ਲਿਆ ਲਿਆ।
ਕੱਦ ਵੀ ਫੁੱਲ ਵੱਡਾ ਤੇ ਲੰਬੀ ਵੀ ਫੁੱਲ ਆ ਤੇ ਲੈਗ ਸਕੋਰ ਵਾਲੇ ਪੱਖ ਤੋਂ ਵੀ ਪੂਰੀ ਮਜ਼ਬੂਤ ਆ ਗਈ।
ਚੱਲ ਚੱਲ।
ਸੂਆ ਪਹਿਲਾ ਗੱਗੀ?
ਸੂਆ ਪਹਿਲਾ ਵੀਰੇ, ਜਮਾ ਰੀਜਨਲ ਬਾਈ, ਪਹਿਲੇ ਪਾ ਦੂ 20 ਤੋਂ ਪਲੱਸ।
ਕਿੰਨਾ ਕੁ ਦੁੱਧ ਪਾ ਸਕਦੀ ਆ? 20 ਤੋਂ ਬਾਹਰੇ?
ਹਾਂਜੀ, 20 ਤੋਂ ਬਾਹਰੇ ਪਾਉ ਵੀਰੇ ਪਹਿਲਾਂ।
ਹਾਂ, ਤੇ ਆ ਗਈ ਪ੍ਰਿੰਟ ਵਾਲੀ ਹੈ ਨਾ?
ਪ੍ਰਿੰਟ ਵਾਲੀ ਵੀਰੇ, ਨਸਲ ਵਾਲੀ ਵਿੱਚ।
ਆਰਡਰ ਰੱਖੂਗੀ ਜਮਾ ਨਾਲ ਲੱਗਮਾ ਠੋਸ ਆਰਡਰ।
ਠੋਸ ਆਰਡਰ ਵੀਰੇ।
ਬੱਚਾ ਕੀ ਆ ਗਿਆ ਨਾਲ?
ਬੱਚਾ ਵੀਰੇ।
ਬੱਚਾ ਮੇਲ ਕਾਫ ਹੈ।
ਜੇਰ ਜੋਰ ਬਿਲਕੁਲ ਡਨ ਹੈ ਗੁਰੀ, ਆਪ ਹੀ ਆ ਫਿਰ।
ਚਬਾਈ ਦੀ ਕਿਵੇਂ ਆ ਇਹ?
ਜਮਾ ਇੱਕ ਨੰਬਰ ਆ ਵੀਰੇ, ਚੋਈ ਆ 4-5 ਕਿਲੋ ਆਪਾਂ।
ਆ ਚਬਾਈ ਬਾਈ ਕਹਿੰਦਾ ਕਰੀ ਹੋਈ ਆ। ਬਾਕੀ ਆਰਡਰ ਆ ਨਾ ਜਿਹੜਾ, ਆਰਡਰ ਇੱਥੋਂ ਐ ਰੱਖਦੇ ਆ ਜਿਵੇਂ ਆਪਾਂ ਕਹਿ ਦਈਏ ਸਿਰਾ ਗੱਲਬਾਤ ਜਮੀ। ਪੈਸੇ ਗੱਗੀ ਇਹਦੇ ਕਿੰਨੇ ਲਵਾਂਗੇ?
ਗੁਰੀ ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ, ਮੁੱਲ ਤਾਂ ਦੇਖਾ ਲੱਖ ਮੰਗਾ ਲਾ ਹਨਾ, ਇੱਕ 10 ਮੰਗਾ ਲਾ, ਆਪਾਂ ਬੱਚੀ 75,000 ਦੀ ਦੇਵਾਂਗੇ ਗੁਰੀ ਵੀਰੇ।
ਹਾਂਜੀ, ਠੀਕ ਹੈ। 75 ਦੀ ਮਾਨਤਾਨ ਇਹ ਚੋਂ ਮਾਨਤਾਨ ਥੋੜਾ ਬੜਾ ਹੋ ਜਾਊਗਾ ਇਹਦੇ ਚੋਂ।
75,000 ਦੀ ਬੱਚੀ ਦੇ ਕਰ ਦਾਂਗੇ ਵੀਰੇ। ਹਾਂ
ਆ ਮੋਬਾਈਲ ਦੀ ਕਰਦੇ ਰਿੰਗ ਬੰਦ। ਇਹ ਆ ਗਈ ਇੱਕ ਨੰਬਰ ਤੇ। ਤੇ ਹੁਣ ਗਹਿਰੀ ਮਾਰਦੀ ਇਧਰੋਂ ਕੈਮਰਾ 2 ਨੰਬਰ ਵਾਲੀ ਤੇ। ਇਹ ਗੱਬਣਾ ਨੇ,
ਇਹ ਗੱਬਣਾ ਬੱਚੀ ਵੀਰੇ, ਸੂਆ ਦੂਜਾ ਗੁਰੀ ਇਹਦਾ।
ਇਹ ਆ ਗਈ ਗੱਬਣ। ਮਾਰੀ ਆਰਡਰ ਕੁਆਲਿਟੀ ਤੇ ਕੈਮਰਾ, ਇੱਥੋਂ ਦੇ ਆਰਡਰ ਤੇ ਮਾਰਦੇ ਕੈਮਰਾ। ਸੂਆ ਕਿਹੜਾ? ਤੋਰ ਖੋਲ ਕੇ ਬਾਈ।
ਇਹਦਾ ਦੂਜਾ ਵੀਰੇ, ਸਫਾਈ ਸਫੂਈ ਵਾਲੀ ਆ ਬੱਚੀ ਨੂੰ ਗੁਰੀ, ਦੇਖ ਲੈ
ਆ ਸੂਆ ਦੂਜਾ, ਥਣ ਵੀ ਕੱਲਾ ਕੱਲਾ ਰੱਖਦੀ ਆ ਤੇ ਜਾਨ ਵਜਨ ਵਜੂਦ ਚਮਕ ਚਮਕ ਵਾਲੇ ਪੱਖ ਤੋਂ ਸਿਰੇ ਹੀ ਆ ਗਈ ਜਮੀ, ਹਨਾ।
ਕੱਲਾ ਕੱਲਾ। ਹਾਂਜੀ ਵੀਰੇ,
ਇਹ ਗਰਮੀ ਚੱਲਣ ਲਈ ਆਈਟਮਾਂ ਦਿਖਾਊਂਗਾ। ਸਾਮੀ ਚੰਗੀ ਹੋਈ ਆ ਕਿਸੇ ਸੱਜਣ ਦੀ। ਇਹ ਆਰਡਰ ਇਹ ਵੀ ਫਿਕਸ ਰੱਖੂਗਾ।
ਕੁਆਲਿਟੀ ਬਹੁਤ ਆ ਗੁਰੀ ਬੱਚੀ ਦੀ ਬਾਈ, ਸਾਰੇ ਪਾਸਿਓਂ ਇੱਕ ਨੰਬਰ ਆ ਬੱਚੀ ਬਾਬੇ।
ਇੱਥੋਂ ਸਾਰੀ ਦਿਖਾ ਦੀ ਗਹਿਰੀ ਉਹ ਜਿਹੜੇ ਹਿਸਾਬ ਨਾਲ ਇਹਦਾ ਵਜੂਦ ਆ ਨਾ, ਜਾਨ ਆ ਇਹਦੇ ਚ। ਸੂਆ ਦੂਜਾ, ਪਹਿਲਣ ਦਾ ਕੀ ਰਿਕਾਰਡ ਦੱਸਿਆ?
ਦੂਜਾ ਵੀਰੇ, ਪਹਿਲੇ ਨੇ ਵੀਰੇ ਦਿੱਤਾ ਹੋਇਆ ਇਹਦਾ 18-19 ਕਿਲੋ ਦੁੱਧ।
ਪਹਿਲਣ ਨੇ ਦਿੱਤਾ ਬਾਈ ਕਹਿੰਦਾ 18-19 ਕਿਲੋ। ਤੇ ਇੱਥੇ ਰੋਕ ਲਈ ਮਾੜੀ ਜੀ, ਇੱਥੋਂ ਮਾਰਦੀ ਫੇਸ ਕੁਆਲਿਟੀ ਤੇ।
ਫੇਸ ਤੇ ਮਾਰ ਲਿਆ ਬੱਲੇ, ਉਹ ਲਿਆ ਬਾਈ।
ਸੂਆ ਦੂਜਾ, ਉਰਲੇ ਬੰਨੇ ਲਿਆ, ਥਣ ਵੀ ਇਹਨੂੰ ਕੱਲਾ ਕੱਲਾ ਲੱਗਿਆ ਤੇ ਆ ਗਈ HF cross ਦੇ ਵਿੱਚ।
ਹਾਂਜੀ ਹਾਂਜੀ ਵੀਰੇ,
ਇਧਰੋਂ ਸਾਈਡ ਤੋਂ ਦਿਖਾ ਦੀ ਗਹਿਰੀ ਜਦੋਂ ਜਾਊਗੀ। ਲੈ ਚੱਲ ਪਈ ਇਹਨੂੰ।
ਚੱਲ ਚੱਲ।
ਪਹਿਲਾਂ ਦਾ ਕੀ ਰਿਕਾਰਡ ਦੱਸਿਆ ਇਹਦਾ?
ਦਿੱਤਾ ਹੋਵੇ 18-19 ਕਿਲੋ ਦੁੱਧ ਗੁਰੀ ਨੇ।
18-19 ਕਿਲੋ, 20 ਕਿਲੋ ਪਾ ਦੂਗੀ।
ਹਾਂ, ਪਾ ਦੂ ਮੌਜ ਨਹੀਂ ਵੀਰੇ।
ਪੈਸੇ ਕਿੰਨੇ ਲੈਣੇ ਜੀ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਗੁਰੀ, ਇਹ ਵੱਛੀ ਆਪਾਂ ਦੇਵਾਂਗੇ 72,000 ਦੀ ਵੀਰੇ।
ਇਹ ਦੇਵਾਂਗੇ 70 ਤੇ 2 72 ਦੀ।
72।
ਦਿਨ ਕਿੰਨੇ ਕੱਢੂਗੀ ਇਹ?
ਹਾਂਜੀ ਹਾਂਜੀ ਵੀਰੇ।
ਜਮਾ 5-7 ਦਿਨ ਕੱਢ ਦੂ, ਬਾਕੀ ਮੌਕੇ ਦੀ ਤਿਆਰ ਹੋ ਜਾਂਦੀ ਹੈ ਨਾ।
ਦਿਨ ਵੀਰੇ 5 ਤੋਂ 7 ਦਿਨ। ਹਾਂਜੀ ਵੀਰੇ। ਹਾਂਜੀ ਗੁਰੀ, ਫੇਸ ਦੇਖੀ ਕਿੱਦਾਂ ਦਾ ਲੱਗਿਆ ਵੱਛੀ ਨੂੰ? ਬਹੁਤ ਸੋਹਣਾ ਵੱਛੀ ਫੇਸ ਵਾਲੇ, ਬਹੁਤ ਕੁਆਲਿਟੀ ਹੈ ਵੱਛੀ ਦੀ, ਕਿਸੇ ਪਾਸੇ ਘੱਟ ਨਹੀਂ।
ਤੇ ਲੰਬੀ ਲੰਬੀ ਵੀ ਫੁੱਲ ਆ ਗਈ, ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ ਤੇ ਵਜਨ ਵਜੂਦ ਵਾਲੀ ਆ ਗਈ।
ਹਾਂ, ਬਹੁਤ ਸੋਹਣਾ। ਹਾਂਜੀ ਹਾਂਜੀ ਵੀਰੇ।
ਇੱਥੋਂ ਸਾਰੀ ਦਿਖਾ ਦੀ ਗਹਿਰੀ ਲੰਬੀ ਲੰਬੀ ਓਏ। ਇਹ ਬਾਈ ਕਹਿੰਦਾ ਦੇਣੀ ਆ 72,000 ਦੀ। ਤੇ ਹੁਣ ਚੋਬਰਾ ਤੋਰ ਦੇ 3 ਨੰਬਰ ਵਾਲੀ, ਇਹਦੀ ਚੜਾਈ ਚੜੂਈ ਵਾਲੀ ਆ। ਪਹਿਲਾਂ ਕਰੀ ਇੱਥੋਂ ਚੜਾਈ ਦਿਖਾ ਦੇ, ਬਾਡੀ ਦਿਖਾ ਦੇ ਇਹਦੀ, ਬਾਡੀ ਦੀ ਫੁੱਲ ਚੌੜੀ ਆ ਗਈ, ਕੱਦ ਵੀ ਫੁੱਲ ਵੱਡਾ ਤੇ ਇਹਦਾ ਪ੍ਰਿੰਟ ਵੀ ਬਾ ਕਮਾਲ ਹੈ।
ਇਹ ਵੀ ਵੱਡੀ ਹੈ, ਇਹ ਵੀ ਵੱਡੀ ਹੈ ਵੀਰੇ, ਫੁੱਲ ਸਾਈਜ਼ ਆ। ਹਾਂ, ਥਣ ਲੈ ਬਹੁਤ ਸਾਫ ਆ, ਕੱਚੀ ਹੈ ਗੁਰੀ ਇਹ ਜੇ।
ਤੇ ਜਿਵੇਂ ਭਰਾ ਕਹਿੰਦੇ ਨੇ ਬੋਦੇ ਵਾਲੇ ਪੱਖ ਤੋਂ, ਫੇਸ ਕੁਆਲਿਟੀ ਤੋਂ, ਜਾਨ ਜੂਨ ਵਾਲੇ ਪੱਖ ਤੋਂ ਇਹ ਵੀ ਐਂਡ ਆ ਜਮਾ।
ਹਾਂ,
ਲੈਗ ਸਕੋਰ ਦੀ ਵੀ ਫੁੱਲ ਮਜ਼ਬੂਤ ਆ। ਸੂਆ ਕਿਹੜਾ ਇਹਦਾ?
ਇਹਦਾ ਵੀ ਦੂਜਾ ਗੁਰੀ।
ਕਿੰਨੇ ਦਿਨ ਕੱਢ ਦੂਗੀ?
ਬਾਈ ਇਹਦਾ ਹਫਤਾ ਪਿਆ ਜੀ।
ਇੱਕ ਹਫ਼ਤਾ।
ਹਾਂ, ਇਹਨੇ ਪਹਿਲਾਂ ਨੇ 25 ਕਿਲੋ ਦਿੱਤਾ ਹੈ ਗੁਰੀ ਬਾਈ।
ਵੱਡੀ ਵੀ ਫੁੱਲ ਆ ਗਈ ਹੈ ਨਾ।
ਫੁੱਲ ਵੱਡੀ ਹੈ ਵੀਰੇ, ਜਮਾ ਵੱਡੀ ਫੁੱਲ ਸਾਈਜ਼।
ਐਤਕੀ ਕਿੰਨਾ ਪਾ ਸਕਦੀ ਆ?
ਬਾਈ ਯਾਰ ਦੁੱਧ ਤਾਂ ਵੱਧ ਪਾ ਦੋ, ਜਿਵੇਂ ਗਰਮੀ ਹੁੰਦੀ ਮੂਹਰੇ 25 ਕਿਲੋ ਵੀ ਦੇ ਦੇ ਵਧੀਆ।
25 ਕਿਲੋ।
ਹਾਂ, 25 ਕਿਲੋ ਕਮਾਏ ਗੁਰੀ, ਬਾਕੀ ਯਾਰ ਦੁੱਧ ਸੇਵਾ ਦਾ ਵੀਰੇ ਹਨਾ।
ਤੇ ਚੱਲੂਗੀ ਗਰਮੀ 'ਚ ਇਹ ਨਾ।
ਹਾਂਜੀ ਵੀਰੇ, ਬਾਕੀ ਜਿੱਦਾਂ ਦੀ ਆਪਾਂ ਨੂੰ ਮਾਲਕ ਡਿਟੇਲ ਦੱਸਦਾ ਗੁਰੀ, ਆਪਾਂ ਉਦਾਂ ਦੀ ਡਿਟੇਲ ਹੀ ਦਿੰਨੇ ਆ।
ਹਾਂ, ਉਹੀ ਗੱਲ ਹਰੇਕ ਵੀਡੀਓ 'ਚ ਕਹਿਣਾ ਵੀ ਹੁੰਦਾ ਵੀ ਜਿਹੜੇ ਭਰਾ ਨੇ ਪਸ਼ੂ ਲੈਣਾ ਹੁੰਦਾ ਉਹਨੇ ਆਪਦੀ ਸਮਝ ਨਾਲ ਵੀ ਲੈਣਾ ਹੁੰਦਾ ਵੀ
ਹਾਂ, ਸਮਝ ਲੈਣਾ ਹੁੰਦਾ ਬਾਈ। ਮਾੜਾ ਮੂੰਹ ਦਿਖਾ ਦੇ ਵੱਛੀ ਦਾ, ਨਾੜਾ ਨੂੜਾ ਲੈਵਲ ਉਹਦਾ ਗੁਰੀ ਬਹੁਤ ਸੋਹਣਾ।
ਆਪਣੇ ਘਰੋਂ 20 ਪਾ ਦੂਗੀ ਇਹ ਆਪਣੇ ਘਰੇ ਜਾਂ 30 ਪਾ ਦੂਗੀ ਆ ਕੇ।
ਹਾਂ
ਇੱਧਰਲੇ ਪੱਖ ਤੋਂ ਦਿਖਾ ਦੇ। ਨਸਲ ਵੀ ਚੰਗੀ ਤਿਆਰ ਕਰ ਦੂ ਤੇ ਵੱਛੀ ਵੀ ਚੰਗੀ ਆ।
ਹਾਂਜੀ ਹਾਂਜੀ ਵੀਰੇ,
ਤੇ ਨੰਬਰ ਵੀ ਇਹਦਾ 5 ਆ ਗਿਆ, 5 ਨੰਬਰ ਆ ਗਿਆ।
5 ਨੰਬਰ ਦੀ ਹੈ ਵੀਰੇ।
ਤੇ ਪਛਾਣ ਹੋ ਕੇ ਗਹਿਰੀ ਇਹਦਾ ਕੱਦ ਵੀ ਦਿਖਾ ਦੀ, ਕੱਦ ਦਾ ਆਈਡੀਆ ਵੀ ਕਰਾ ਦੀ ਨਾਲ ਖੜ ਕੇ। ਤੇ ਚੜਾਈ ਵੀ ਫੁੱਲ ਆ ਗਈ, ਆਹ ਚੀਜ਼ਾਂ ਦੀ ਚੜਾਈ ਤੇ ਆਹ ਚੀਜ਼ ਦਾ ਗੈਪ ਵੀ ਪੂਰਾ ਆ ਗਿਆ। ਤੇ ਆਰਡਰ ਰੱਖੂਗੀ ਬਿਲਕੁਲ ਫਿਕਸ ਜਾਂ ਨਾਲ ਲੱਗਵਾ।
ਆਰਡਰ ਦੇਖੀ ਗੁਰੀ, ਲੈ ਬਣੂ ਬਥੇਰੀ ਵੱਛੀ, ਚਵਾਈ ਚੁਈ ਦੀ ਬਹੁਤ ਸੋਹਣੇ।
ਇਹਦੇ ਪੈਸੇ ਕਿੰਨੇ ਲਏਗਾ ਜੀ?
ਇਹਦਾ ਗੁਰੀ ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ, ਇਹ ਆਪਾਂ ਫਿਕਸ ਜੀ 83,000 ਦੀ ਵੱਛੀ ਦੇਵਾਂਗੇ ਵੀਰੇ।
ਇਹ ਦੇਵਾਂਗੇ ਬਾਈ ਕਹਿੰਦਾ 83 ਦੀ। ਲੈ ਆ ਜਾ ਬਾਈ, ਹੁਣ ਤੋਰ ਦੇ 4 ਨੰਬਰ ਵਾਲੀ, ਇਹ ਤੇ ਵੀ ਮਾਰ ਦੇ ਕੈਮਰਾ, ਇਹਦੇ ਵੀ ਪਹਿਲਾਂ ਆਰਡਰ ਤੇ ਮਾਰ ਦੇ ਕੈਮਰਾ। ਇਹ ਆ ਗਈ 4 ਨੰਬਰ ਤੇ, ਤੇ ਇਹ ਵੀ ਆ ਗਈ ਕ੍ਰੋਸ ਅੰਗ ਚ ਆ ਗਈ ਥੋੜਾ ਜਿਹਾ ਗਰਮੀ ਵਾਲਾ ਤੋਹਫਾ।
ਕ੍ਰਾਸ ਆ ਗਈ ਵੀਰੇ, ਗਰਮੀ ਵਾਲੀ ਆ। ਹਾਂਜੀ ਵੀਰੇ, ਨੰਬਰ ਵੀ ਟੈਗ 4 ਨੰਬਰ ਹੀ ਆ ਬਈ ਇਹਦੀ।
4 ਨੰਬਰ ਵਾਲੀ ਵੱਛੀ ਆ ਗਈ। ਸੂਆ ਕਿਹੜਾ ਬਾਈ ਇਹਦਾ? ਸੂਆ ਕਿਹੜਾ ਇਹਦਾ?
ਇਹਦਾ ਦੂਜਾ ਵੀਰੇ।
ਦੂਜਾ ਸੂਆ। ਆਰਡਰ ਖੁੱਲਾ ਬਣਾਊਗੀ ਥੱਲੇ ਨਾ।
ਆਰਡਰ ਖੁੱਲਾ ਵੀਰੇ, ਜਮਾ ਬਣਾਊਗੀ ਆਰਡਰ ਤਾਂ ਅਜੇ ਬਣਨ ਲੱਗੀ ਆ ਵੱਛੀ।
ਕਿੰਨੇ ਦਿਨ ਪੈਂਡਿੰਗ ਨੇ?
ਬਾਈ ਇਹਦੇ ਹਫਤਾ ਪਿਆ ਜੀ ਗੁਰੀ।
ਇੱਕ ਹਫਤਾ ਇਹਦਾ ਪੈਂਡਿੰਗ ਆ।
ਹਾਂਜੀ ਵੀਰੇ।
ਤੇ ਬਾਕੀ ਆਰਡਰ ਬਣਾਊ ਫੁੱਲ ਸਾਈਜ਼ ਦਾ ਆ ਗਈ ਕ੍ਰੋਸ ਅੰਗ
ਗੁਰੀ ਜਿਵੇਂ ਕ੍ਰਾਸ ਆਂਗਾ ਮੈਂ ਅਸਲਾ ਸਿਸਟਮ ਹੀ ਆ, ਇਹਨੇ 20-22 ਕਿਲੋ ਦਿੱਤਾ ਹੈ ਵੀਰੇ।
ਪਹਿਲਣ ਨੇ।
ਹਾਂਜੀ ਵੀਰੇ।
ਬਾਕੀ ਇੱਥੋਂ ਗਹਿਰੀ ਫੇਸ ਕੁਆਲਿਟੀ ਤੇ ਮਾਰਦੀ, ਸ਼ਕੀਨੀ ਵਾਲੇ ਪੱਖ ਤੋਂ ਵੀ ਚੰਗੀ ਆ ਗਈ। ਲਿਆ ਬਾਈ ਐ ਨੂੰ, ਤੇ ਇੱਥੋਂ ਆਰਡਰ ਕੁਆਲਿਟੀ ਦਿਖਾ ਦੀ।
ਤੋਰ ਦੇ ਮਾਰ ਕੇ ਤੋਰ ਦੇ, ਲੈਵਲ ਉਹ ਦਿਖਾ ਦੇ, ਖੁੱਲੇ ਆਰਡਰ ਦੀ ਵੱਛੀ ਆ ਪੂਰੀ। ਉਹਨਾਂ ਨੂੰ ਮੋੜਦਾ ਨਾ ਬਾਈ।
ਕਮਾਲ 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 ਕਮਾਲ, ਐ ਨੂੰ ਕਮਾਲ ਆ।
ਛੱਡ ਦੇ, ਛੱਡ ਦੇ, ਛੱਡ।
ਇੱਥੋਂ ਦਿਖਾ ਦੇ ਮਾਰ ਕੇ, ਵਜਨ ਵਜੂਦ ਵੀ ਚੰਗਾ, ਜਾਨ ਵੀ ਫੁੱਲ ਆ ਤੇ ਆਰਡਰ ਦਾ ਸਾਈਜ਼ ਵੀ ਸੋਹਣਾ ਰੱਖੂ ਤੇ ਥਣ ਵੀ ਸਿੰਗਲ ਚਾਰ ਹੀ ਰੱਖੂ।
ਸਿੰਗਲ 4 ਵੀਰੇ।
ਦਿਨ ਕਿੰਨੇ ਕੱਢ ਦੂਗੀ ਇਹ?
ਬਾਈ ਹਫਤਾ ਲੈ ਜੂ ਵੀਰੇ, 5-7 ਦਿਨ ਵੀ ਲੈ ਸਕਦੀ ਆ ਬਾਕੀ ਹਨਾ। ਬਾਕੀ ਤੈਨੂੰ ਪਤਾ ਗਾਂ ਦਾ ਮੌਕੇ ਦੀ ਬਣ ਜਾਂਦੀ ਹੁੰਦੀ ਆ ਇਹ।
ਠੀਕ ਹੈ ਗੱਲ।
ਹਾਂ ਗੁਰੀ ਪਾ ਦੂ ਬਾਈ 20 ਕਿਲੋ।
ਕਿੰਨਾ ਕੁ ਦੁੱਧ ਪਾ ਸਕਦੀ ਹੈ? 20 ਕਿਲੋ ਪਾਊਗੀ ਮੱਝਾਂ ਵਰਗਾ ਨਾ।
ਹਾਂ ਵੀਰੇ, ਮੱਝਾਂ ਵਰਗਾ ਪਾਊ ਵੀਰੇ।
ਆ ਲੈ ਚੱਲ ਇਹਨੂੰ। ਇਹਦਾ ਰੇਟ ਕੀ ਰਹੂਗਾ?
ਇਹ ਤਾਂ ਗੁਰੀ ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ। ਇਹ ਬੱਚੀ ਆਪਾਂ ਦੇਵਾਂਗੇ 74,000 ਦੀ ਵੀਰੇ।
ਹਾਂਜੀ, ਇਹ ਬਾਈ ਕਹਿੰਦਾ ਦੇ ਦਾਂਗੇ 74 ਦੀ, ਥੱਲਿਓਂ ਆਰਡਰ ਬਹੁਤ ਬਣਾਊਗੀ ਇਹ, ਕਿਉਂਕਿ ਝੋਲਾ ਝੂਲਾ ਨੇ ਜਿਹੜਾ ਆ ਕੱਦ ਵਿੱਡ ਆ ਗਿਆ ਚੰਗਾ।
ਹਾਂਜੀ ਵੀਰੇ, ਬਾਕੀ ਵੱਡੀਆਂ ਨੇ ਗੁਰੀ ਗਾਵਾਂ ਸਾਰੀਆਂ ਇੱਕ ਸਾਈਜ਼ ਦੀਆਂ ਨੇ, ਛੋਟੀਆਂ ਨਹੀਂ ਹੈਗੀਆਂ ਨਾ, ਕੱਦ ਵਾਲੀਆਂ ਨੇ ਗਾਵਾਂ। ਹਾਂ
ਤੇ ਹੁਣ ਤੋਰ ਦੇ ਚੋਬਰਾ 5 ਨੰਬਰ ਵਾਲੀ ਤੇ ਹੁਣ ਮਾਰਦੇ ਗਹਿਰੀ 5 ਵਾਲੀ ਤੇ ਇਹ ਪਹਿਲਣ ਲੱਗਦੀ ਆ।
ਇਹ ਪਹਿਲਣ ਆ ਵੀਰੇ, ਇਹ ਦੰਦਾਂ 'ਚ ਹੀ ਆ ਬੱਚੀ, 4 ਦੰਦ ਦੀ ਹੈ ਗੁਰੀ ਇਹ
ਦੰਦਾਂ 'ਚ ਚਾਰ ਦੰਦ ਆ ਤੇ ਜਿਹੜਾ ਥਣ ਇਹਨੂੰ ਲੱਗਿਆ ਇਹ ਸਾਰੀਆਂ ਨੂੰ ਐ ਕਹਿੰਦੇ ਵੀ ਬੰਨੇ
ਵੀ ਸਾਰੀਆਂ ਨੂੰ। ਹਾਂ ਸਾਰੀਆਂ ਨੂੰ ਇੱਕ ਨੰਬਰ ਆ ਵੀਰੇ ਇਹ ਬੱਚੀ।
ਇੱਥੋਂ ਦਿਖਾ ਗਹਿਰੀ ਆਰਡਰ, ਇਹ ਤਿਆਰੀ 'ਚ ਹੀ ਲੱਗਦੀ ਆ ਨਾ।
ਇਹ ਤਿਆਰੀ ਆ ਬਸ, ਇਹ ਰਾਤ ਬਰਾਤੇ ਦਾ ਇੱਕ ਅੱਧਾ ਦਿਨ ਲੈ ਵੀ ਸਕਦੀ ਆ ਤੇ ਉਹ ਵੀ ਕਰ ਸਕਦੀ ਆ।
ਤੇ ਆਰਡਰ ਐ ਰੱਖਦੀ ਆ, ਪਹਿਲਵਾਨਾਂ ਵਾਲਾ ਤੋਰਾ ਹੀ ਆ ਜਮੀ, ਪਹਿਲਵਾਨਾਂ ਵਾਲਾ ਸਿਸਟਮ ਹੀ ਆ। ਲੈ ਘੁਮਾ ਦੇ, ਘੁਮਾ ਦੇ ਕੇਰਾਂ ਹੋਰ ਘੁਮਾ ਦੇ ਇੱਥੋਂ ਐ ਨੂੰ।
ਇਹਨੂੰ ਕੱਢ ਦੇ ਬਈ ਮੜੀ।
ਆ ਤੋਰ ਦੇ, ਤੋਰ ਦੇ, ਤੋਰਿਆ ਕਰ ਮਾੜੀ ਹਿੰਮਤ ਨਾਲ।
ਥਣ ਬਹੁਤ ਸੋਹਣਾ ਲੱਗਿਆ ਗੁਰੀ ਬੱਚੀ ਨੂੰ।
ਆ ਥਣ ਲੱਗਿਆ ਨੂੰ ਬਾ ਕਮਾਲ, ਜਿਵੇਂ ਤੁਹਾਨੂੰ ਦੱਸਿਆ।
ਹਾਂ
ਕਮਾਲ ਆ ਬਾਈ, ਕਮਾਲ ਆ। ਇਹ ਆ ਗਈ ਪ੍ਰਿੰਟ 'ਚ, ਥੱਲੇ ਦੀ ਕੁਆਲਿਟੀ ਆ ਗਈ ਇਹਦੀ 100 ਦਾ 100 ਖਰੀ ਕਹਿ ਸਕਦੇ ਆ ਜਮਾਂ ਫੁੱਲ।
ਹਾਂਜੀ ਵੀਰੇ,
ਕਿੰਨਾ ਕੁ ਦੁੱਧ ਪਾ ਸਕਦੀ ਆ ਇਹ?
ਇਹ ਵੀਰੇ ਪਹਿਲੇ ਨਹੀਂ ਪਾ ਦੂ 17-18 ਕਿਲੋ ਗੁਰੀ।
ਲਿਆ ਬਾਈ, ਲਿਆ ਲਿਆ, ਰੋਕਣਾ ਲਿਆ ਇਹਨੂੰ। ਪਹਿਲਣ ਪਾ ਦੂ 17।
ਹਾਂ ਪਹਿਲੇ ਨਹੀਂ ਪਾ ਦੂ 17-18 ਕਿਲੋ ਦੇ। ਬਾਕੀ ਯਾਰ ਬਾਈ ਆਪ ਜੱਜਮੈਂਟ ਲਾ ਸਕਦਾ ਬੰਦਾ, ਹੁਣ ਥਣ ਲੇਵਾ ਦੱਸਦੀ ਆ ਨਾ ਕਿੰਨਾ ਕੁ ਪਾਊਗੀ।
ਪੈਸੇ ਕਿੰਨੇ, ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਗੁਰੀ ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ।
ਹਾਂਜੀ,
ਇਹ ਬੱਚੀ ਆਪਾਂ 62,000 ਦੀ ਦੇ ਦਾਂਗੇ।
ਪੂਰੇ ਦੀ।
ਹਾਂ ਮਾਨ ਤਾਨ ਤਾਂ ਕਰਾਂਗੇ ਜਾਂ ਫਿਰ ਆਪਾਂ ਬੰਦਾ ਫੋਨ ਲਾਊਗਾ।
ਇਹ ਬਾਈ ਕਹਿੰਦਾ ਦੇ ਦਾਂਗੇ ਸਿਰਫ 62 ਦੀ।
ਹਾਂ ਫਿੱਟ ਆ ਜਮਾ,
ਆਰਡਰ ਸੋਹਣਾ ਰੱਖਦੀ ਆ ਇੱਥੋਂ, ਐਨ ਫਿੱਟ ਫਿੱਟ ਆਰਡਰ ਰੱਖਦੀ ਆ।
ਲੰਮਾ ਲੰਮਾ ਬਹੁਤ ਆਰਡਰ ਗੁਰੀ, ਜਮਾ ਫਿੱਟ ਫਾਟ।
ਇਹ ਮਿਲੂਗੀ 62 ਦੀ। ਇਹ ਆ ਗਈ ਮੇਰਾ ਖਿਆਲ ਆ 5 ਨੰਬਰ ਤੇ। ਤੇ ਹੁਣ ਤੋਰ ਦੇ 6 ਨੰਬਰ ਵਾਲੀ। ਇਹਦਾ ਸੂਆ ਕਿਹੜਾ? ਇਹਦੇ ਵੀ ਆਰਡਰ ਮਾਰਦੇ।
ਇਹਦਾ ਪਹਿਲਾ ਗੁਰੀ ਬਾਈ, ਇਹ ਵੀ ਪਲੂਣ ਆ ਬੱਚੀ।
ਪਹਿਲਾ ਸੂਆ। ਇਹਦੇ ਤਾਂ ਨਹੀਂ ਦੇਖੇ ਦੰਦ?
ਹਾਂ ਪੋਲੀ ਪਾਲੀ ਵੀ ਬਹੁਤ, ਇਹਦੇ ਨੀ ਚੈੱਕ ਕਰੇ ਵੀਰੇ ਯਾਰ।
ਠੀਕ ਆ ਗੱਲ ਆ, ਲੈ ਜਾ ਲੈ ਇਹਨੂੰ।
ਹਾਂ ਸੂਆ ਇਹਦਾ ਹੀ ਪਹਿਲਣੀ ਆ।
ਸੂਆ ਇਹਦਾ ਵੀ ਪਹਿਲਾ ਤੇ ਮਜ਼ਬੂਤ ਆ ਗਈ ਇਹ ਵੀ ਹਨਾ, ਮਜ਼ਬੂਤ ਸਟਰਕਚਰ ਦੀ ਆ ਗਈ।
ਹਾਂ ਬਾਡੀ ਬੂਡੀ ਬਹੁਤ ਸੋਹਣੀ ਲੱਗੀ ਆ।
ਇਹਦੇ ਦਿਨ ਕਿੰਨੇ ਨੇ?
ਇਹ ਵੀਰੇ ਲੈ ਜੂ ਗੁਰੀ 5-7 ਨੂੰ।
ਚੜਾਈ ਚੰਗੀ ਆ ਉੱਤੋਂ ਹਨਾ,
ਹਾਂ ਸਾਰੀ ਚੰਗੀ ਹੈ ਵੀਰੇ, ਬਾਡੀ ਬੂਡੀ ਬਹੁਤ ਸੋਹਣੀ ਆ ਬਾਬੇ ਦੀ ਕਿਰਪਾ ਨਾਲ।
ਕੱਦ ਕਾਠ ਦੀ ਚੰਗੀ ਆ ਤੇ ਬਾਡੀ ਦੀ ਵੀ ਚੰਗੀ ਆ। ਇਹਦਾ ਕੱਦ ਦੂਜੀਆਂ ਦੇ ਮੁਕਾਬਲੇ ਥੋੜਾ ਦਰਮਿਆਨਾ ਹਨਾ, ਇਹ ਦਰਮਿਆਨੀ ਹਾਈਟ ਚ ਆ ਗਈ।
ਦਰਮਿਆਨਾ ਇਹਨੂੰ ਕੱਢ ਦੇ ਬਾਈ ਮੜੀ ਜਿਹੀ ਲੰਮੀ ਤੋਰ ਦੇ ਬੱਚੀ।
ਐ ਨੂੰ ਤੋਰ ਦੇ ਲੰਬੀ।
ਗੁਰੀ ਇੱਕ ਦਿਨ ਮੈਂ ਦੱਸਦਾ ਗੱਲ ਵੀਰੇ, ਆਰਡਰ ਬਹੁਤ ਸੋਹਣਾ ਬੱਚੀ ਬਣਾਉਣਾ ਬੱਚੀ ਨੇ।
ਹਾਂਜੀ, ਆਰਡਰ ਫਿਕਸ ਜਿਹਾ ਰੱਖੂਗੀ।
ਫਿਕਸ ਸਾਰੀਆਂ ਬੱਚੀਆਂ ਨੇ ਗੋਲ ਆਰਡਰ ਕਰਨੇ ਆ, ਐਂ ਟੁੱਟਵੇਂ ਆਰਡਰ ਨਹੀਂ ਹੈਗੇ ਵੀ ਉਹੀ ਵੱਜਦੇ ਫਿਰਨਗੇ ਲੱਤਾਂ 'ਚ, ਵੀ ਪੂਰੇ ਫਿੱਟ ਰੱਖਣੇ, ਫਿਕਸ ਆਰਡਰ ਦੀਆਂ ਰੱਖਣੀਆਂ ਬੱਚੀਆਂ।
ਠੀਕ ਹੈ ਗੱਲ, ਠੀਕ ਹੈ ਗੱਲ। ਆ ਫਿੱਟ ਫਿੱਟ ਆਰਡਰ ਦੀ ਹੈ ਵੀ।
ਹਾਂਜੀ ਹਾਂਜੀ ਵੀਰੇ, ਇਹ ਪਲੂਣ ਆ ਵੀਰੇ, ਉਹਦਾ ਹੀ ਪਹਿਲਾ ਵੀਰੇ।
ਸੂਆ ਇਹਦਾ ਵੀ ਪਹਿਲਾ ਤੇ ਜਿਹੜੀ ਇਹ ਪਹਿਲਾਂ ਲਿਖਾਈ ਆ ਉਹਦਾ ਵੀ ਪਹਿਲਾ। ਇਹਦੇ ਪੈਸੇ ਕਿੰਨੇ ਲਵਾਂਗੇ ਆਪਾਂ?
ਇਹਦਾ ਗੁਰੀ ਲਵਾਂਗੇ ਆਪਾਂ 60,000 ਰੁਪਏ ਵੀਰੇ।
ਇਹਦਾ 60 ਤੇ ਉਹਦਾ 62 ਦੱਸਿਆ।
ਹਾਂ 62। ਜੇ ਕੋਈ ਜੋੜਾ ਲਊ ਵੀਰੇ ਇੱਕ 20 ਦਾ ਦੇ ਦਾਂਗੇ ਆਪਾਂ, 20,000 ਦੇ ਦਾਂਗੇ।
ਜੋੜਾ ਦੇ ਦਾਂਗੇ 1,20,000 ਦਾ ਪਹਿਲਣਾ ਦਾ ਜੋੜਾ।
ਹਾਂਜੀ ਹਾਂਜੀ ਵੀਰੇ।
ਆਏ ਜੋੜਾ ਬਾਈ ਕਹਿੰਦਾ ਦੇ ਦਾਂਗੇ 1,20,000 ਦਾ।
ਹਾਂਜੀ ਵੀਰੇ,
ਇਹਦਾ ਨੰਬਰ ਬੋਲ ਦੇ ਤੇਰਾ।
ਨੰਬਰ ਵੀਰੇ ਜੀ ਆਪਣਾ 97791 93295,
977991 93295, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
93295। ਗੁਰੀ ਦੇਖੀ ਬਾਈ,
ਹੁਣ ਦਿਖਾ ਗਿਆ ਜੀ ਆਰਡਰ ਓਏ।
ਆਹ ਬੱਚੀ ਪਹਿਲਣ ਆ ਗਈ ਵੱਡੇ ਭਾਈ, ਉਹ ਵੀ ਪਹਿਲਣ ਆ, ਠੀਕ ਆ। ਆਹ ਵੇੜ ਦੂਜੇ ਆ, ਸਾਰੀਆਂ ਦਿਖਾ ਦੇ ਲੈ।
ਠੀਕ ਹੈ ਗੱਲ।
ਇਹ ਬੱਚੀ ਵੀ ਦੂਜੇ ਆ, ਕੁਆਲਿਟੀ ਸਾਰੀਆਂ ਬਾਬੇ ਫੁੱਲ, ਕੋਈ ਨਹੀਂ 20 ਕਿਲੋ ਤੋਂ ਘੱਟ ਹੈਗੀ ਗੁਰੀ।
ਤਕਰੀਬਨ ਕੁਆਲਿਟੀ ਸਾਰੀਆਂ ਦੀ ਆਪਾਂ ਇਹ ਕਹਿ ਸਕਦੇ ਹਾਂ ਵੀ ਫੁੱਲ ਚੰਗੀ ਕੁਆਲਿਟੀ ਦੇ ਵਿੱਚ ਆ ਗਈਆਂ ਸਾਰੀਆਂ। ਠੀਕ ਹੈ ਗੱਲ।
ਆਹ ਬੱਚੀ ਬਹੁਤ ਚੰਗੀ ਆ ਦੇਖੀ,
ਬੱਛੀਆਂ ਸਾਰੀਆਂ ਤਕਰੀਬਨ ਤਕਰੀਬਨ ਚੰਗੀਆਂ ਨੇ।
ਹਾਂ, ਜਿਵੇਂ ਆਹ ਹਾਈਟ ਆ, ਇਹ ਫਾਰਮ ਚੋਂ ਲਈ ਆ ਵੱਛੀ GuRi ਆਪਾਂ।
ਠੀਕ ਹੈ ਗੱਲ।
ਹਾਂ, ਮੁੱਲ ਵੀਰੇ ਆਪਾਂ ਇਹਦਾ GuRi ਜਾਇਜ਼ ਜਿਹਾ ਕੀਤਾ, ਕੋਈ ਬਾਹਲਾ ਨਹੀਂ ਕੀਤਾ, ਜਿਵੇਂ ਅੱਡਰ ਕੁਆਲਿਟੀ ਫਿੱਟ ਆ ਜਮਾ ਹਨਾ।
ਆਏ ਬਾਈ ਕਹਿੰਦਾ ਠੀਕ ਹੈ ਗੱਲ।
ਹਾਂ, ਫੇਸ ਕੁਆਲਿਟੀ ਬਹੁਤ ਸੋਹਣੀ ਆ ਵੱਛੀ ਦੀ।
ਇਹ ਤੁਹਾਨੂੰ ਇੱਕ ਤਾਜੀ ਸੂਈ ਦਿਖਾਈ ਆ।
ਹਾਂ, ਆ ਜੇ ਡਨ ਆ ਵੀਰੇ ਦੀ।
ਇਹਨਾਂ 6 ਬੱਛੀਆਂ ਚੋਂ ਜਿਹੜੀ ਵੀ ਤੁਹਾਨੂੰ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।